ਇਸ ਵੇਲੇ ਦੀ ਮੰਦਭਾਗੀ ਖਬਰ ਸ਼ਹਿਰ ਦੀਨਾਨਗਰ ਦੀ ਆਦਰਸ਼ ਕਲੋਨੀ ਤੋਂ ਆ ਰਹੀ ਹੈ, ਜਿੱਥੇ ਇੱਕ ਰਾਮ ਲਾਲ ਨਾਮ ਦੇ ਸ਼ਖਸ ਘਰ ਅਚਾਨਕ ਅੱਗ ਲੱਗ ਜਾਣ ਕਰਕੇ ਘਰ ਅੰਦਰ ਪਿਆ ਸਾਰਾ ਹੀ ਸਮਾਨ ਸੜ ਕੇ ਸੁਆਹ ਹੋ ਗਿਆ। ਘਰ ਵਿੱਚ ਉਹਨਾਂ ਦੇ ਲੜਕੇ ਦੀ ਸ਼ਾਦੀ ਸੀ ਔਰ ਵਿਆਹ ਦੇ ਲਈ ਜੋ ਨਵੇਂ ਕੱਪੜੇ ਜਾਂ ਸਮਾਨ ਖਰੀਦਿਆ ਹੋਇਆ ਸੀ, ਸੋਨੇ ਦੇ ਗਹਿਣੇ ਔਰ ਹਜ਼ਾਰਾਂ ਦੀ ਨਕਦੀ ਵੀ ਅਚਾਨਕ ਲੱਗੀ ਅੱਗ ਦੇ ਨਾਲ ਸੜ ਕੇ ਸੁਆਹ ਹੋ ਗਈ ਹੈ। ਮੌਕੇ ਤੇ ਫਾਇਰ ਬ੍ਰਿਗੇਡ ਦੀ ਟੀਮ ਤਾਂ ਪਹੁੰਚੀ, ਅੱਗ ਦੇ ਉੱਤੇ ਕਾਬੂ ਵੀ ਪਾ ਲਿਆ ਗਿਆ, ਪਰ ਫਾਇਰ ਬ੍ਰਿਗੇਡ ਦੀ ਟੀਮ ਦੇ ਜਾਣ ਦੇ ਬਾਅਦ ਜਦੋਂ ਮੁਹੱਲਾ ਵਾਸੀਆਂ ਨੇ ਇਕੱਠੇ ਹੋ ਕੇ ਘਰ ਦੇ ਅੰਦਰ ਫਿਰ ਤੁਰ ਕੇ ਵੇਖਿਆ ਤਾਂ ਕੁਛ ਵੀ ਨਹੀਂ ਬਚਿਆ, ਸਭ ਕੁਝ ਸੜ ਕੇ ਸੁਆਹ ਹੋ ਗਿਆ। ਕੁਦਰਤ ਦੇ ਇਸ ਨੂੰ ਅਸੀਂ ਇੱਕ ਅਲੱਗ ਤਰ੍ਹਾਂ ਦੇ ਰੰਗ ਕਹਿ ਸਕਦੇ ਹਾਂ, ਜਿੱਥੇ ਘਰ ਵਿੱਚ ਵਿਆਹ ਨੂੰ ਲੈ ਕੇ ਖੁਸ਼ੀਆਂ ਦਾ ਮਾਹੌਲ ਸੀ ਤਾਂ ਇਸ ਅਚਾਨਕ ਲੱਗੀ ਅੱਗ ਨੇ ਵਿਆਹ ਦਾ ਸਾਰਾ ਮਾਹੌਲ ਹੀ ਖਰਾਬ ਕਰਕੇ ਰੱਖ ਦਿੱਤਾ। ਪੀੜਿਤ ਪਰਿਵਾਰ ਦਾ ਰੋ ਰੋ ਕੇ ਬਹੁਤ ਹੀ ਬੁਰਾ ਹਾਲ ਹੈ ਔਰ ਪੀੜਿਤ ਪਰਿਵਾਰ ਨੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਵੱਖ-ਵੱਖ ਸਿਆਸੀ ਲੋਕਾਂ ਤੋਂ ਮਦਦ ਦੀ ਗੁਹਾਰ ਵੀ ਕੀਤੀ ਹੈ।
ਇਹ ਆਦਰਸ਼ ਕਲੋਨੀ ਹੈ।
ਹਾਂਜੀ, ਕੀ ਗੱਲ ਹੋਈ ਸੀ?
ਗੱਲ ਕੋਈ ਨਹੀਂ ਹੋਈ, ਇਹ ਆਪਣੇ ਆਪ ਅੱਗ ਲੱਗ ਗਈ।
ਅੱਛਾ ਜੀ।
ਸਾਡੇ ਕੋਈ ਬੱਚਾ ਨਹੀਂ ਘਰ 'ਚ, ਸਾਡੇ ਕੋਈ ਸਿਆਣੇ ਨੇ ਕੋਈ ਡੱਬੀ ਨਹੀਂ ਫੜੀ ਦੀ, ਕੋਈ ਬੀੜੀ ਸਿਗਰਟ ਨਹੀਂ ਪੀਂਦਾ।
ਜੀ।
ਉਹ ਅੰਦਰ ਅਸੀਂ ਗਏ ਆ ਤੇ ਸਾਡੇ ਅੰਦਰ ਪਤਾ ਨਹੀਂ ਕੀ ਚੱਕਰ 'ਚ ਕਿਸੇ ਨੇ ਚਲਾ ਤੇਰਾ ਜਾਂ ਕੀ ਹੋ ਗਿਆ।
ਹੁਣ ਨੁਕਸਾਨ ਕੀ ਹੋਇਆ?
ਨੁਕਸਾਨ ਸਾਡਾ ਰਿਹਾ ਹੀ ਕੱਖ ਨਹੀਂ।
ਠੀਕ ਹੈ, ਫਾਇਰ ਬ੍ਰਿਗੇਡ ਦੀ ਗੱਡੀ ਆਈ ਸੀ? ਫਾਇਰ ਬ੍ਰਿਗੇਡ ਦੀ ਗੱਡੀ ਆਈ ਸੀ ਨਾ?
ਅੱਗ ਬੁਝਾਉਣ ਵਾਲੀ।
ਆਈ, ਹਾਂ ਆਈ।
ਅੱਗ ਬੁਝਾਉਣ ਆਈ ਉਹਨਾਂ ਨੇ ਬੁਝਾਈ।
ਨਹੀਂ ਬੁਝਾਈ ਅੱਗ।
ਠੀਕ ਹੈ।
ਉਦੋਂ ਨੂੰ ਸਾਰਾ ਕੁਝ ਮੱਚ ਗਿਆ।
ਤੇ ਸਮਾਨ ਸਾਰਾ ਸੜ ਗਿਆ?
ਸਾਰਾ ਕੁਛ ਸੜ ਸਾਰਾ ਸਾਰਾ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਮੰਗ ਹੁਣ ਇਹੋ ਹੀ ਹੈ ਵੀ ਇਹਨਾਂ ਗਰੀਬ ਨੇ ਵਿਚਾਰੇ, ਦਿਹਾੜੀ ਵਾਲੇ ਆ ਸਾਰੇ, ਤੇ ਇਹਨਾਂ ਦੀ ਜਿੱਦਾਂ ਵੀ ਹੋ ਸਕਦਾ ਵੱਧ ਤੋਂ ਵੱਧ ਮਦਦ ਕੀਤੀ ਜਾਏ।
ਦਿਹਾੜੀ ਅਸੀਂ- ਹਾਂ, ਦਿਹਾੜੀਦਾਰ ਅਸੀਂ ਬੰਦੇ ਆ।
ਇੱਥੋਂ ਤੱਕ ਈਵਨ ਖਾਣ ਵਾਲੇ ਸੌਦੇ ਤੱਕ ਉਹ ਵੀ ਸੜ ਗਿਆ।
ਸਾਡਾ ਕੁਛ ਰਿਹਾ ਸਾਡਾ ਕੋਈ ਰਜਾਈ ਬਿਸਤਰਾ ਨਹੀਂ ਰਿਹਾ, ਕੋਈ ਪੈਸਾ ਨਹੀਂ ਕੋਲ ਰਿਹਾ, ਕੋਈ ਗਹਿਣਾ ਕੱਟਾ ਨਹੀਂ ਰਿਹਾ, ਕੋਈ ਚੀਜ਼ ਨਹੀਂ ਸਾਡੀ ਰਹੀ।
ਸਿਲੰਡਰ ਦੇ ਵਿੱਚ ਹੀ ਜ਼ਮੀਨ ਦੇ ਬਿਲਕੁਲ ਧੱਸ ਗਿਆ।
ਪੇਟੀਆਂ ਤੱਕ ਚੀਜ਼ਾਂ ਸੜ ਗਈਆਂ, ਗਲ ਪਾਉਣ ਵਾਲੇ ਕੱਪੜੇ ਨਹੀਂ ਰਹੇ, ਸਾਡਾ ਖਾਣ ਵਾਲੀ ਰੋਟੀ ਵੀ ਸੜ ਗਈ।